ਅ, ਨਸ਼ਾ ਤਸਕਰਾਂ ਖਿਲਾਫ ਅ, Faridkot Police ਲਗਾਤਾਰ ਕਾਰਵਾਈਆਂ ਕਰਦੀ ਆ ਰਹੀ ਹੈ ਤੇ ਕਾਫੀ ਸਾਰਥਕ ਪਰਿਣਾਮ ਜਿਹੜੇ ਨੇ ਇਸ ਦੇ ਨਿਕਲ ਕੇ ਸਾਹਮਣੇ ਆ ਰਹੇ ਨੇ। ਨਵੀਂ ਪ੍ਰਾਪਤੀ ਜਿਹੜੀ ਹੈਗੀ ਉਹ ਹੋਈ ਹੈ, ਕੁਝ ਤਸਕਰ ਪੁਲਿਸ ਦੇ ਹੱਥ ਲੱਗੇ ਨੇ। ਅ, ਸਰ, ਅ, ਕਿੰਨੇ ਕੁ ਤਸਕਰ ਜਿਹੜੇ ਇਸ ਵਕਤ ਪੁਲਿਸ ਦੇ ਕਾਬੂ ਆਏ ਨੇ ਤੇ ਕਿਸ ਤਰੀਕੇ ਦੀ ਕਾਰਵਾਈ ਉਹਨਾਂ ਨੂੰ ਅੰਜਾਮ ਦਿੰਦੇ ਸੀਗੇ?
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਜੀ ਬੀਤੀ ਕੱਲ੍ਹ ਜਿਹੜੀ ਸਾਡੀ ਸੀ ਆਈ ਏ ਦੀਆਂ ਟੀਮਸ ਹੈਗੀਆਂ, ਉਹਨਾਂ ਨੇ ਕਾਰਵਾਈ ਕਰਦੇ ਹੋਏ ਕੁੱਲ ਤਿੰਨ ਮੁਕੱਦਮੇ ਅਸੀਂ ਦਰਜ ਕੀਤੇ ਨੇ, ਜਿਸ 'ਚ ਛੇ ਨਸ਼ ਨਸ਼ਾ ਤਸਕਰ ਨੇ, ਦੋ ਮੋਟਰਸਾਈਕਲ ਸਾਨੂੰ ਬਰਾਮਦ ਹੋਏ ਅਤੇ ਕੁੱਲ ਜਿਹੜੀ ਹੈਰੋਇਨ ਦੀ ਬਰਾਮਦਗੀ ਤਿੰਨ ਸੌ ਵੀਹ ਗ੍ਰਾਮ ਹੈ। ਇਹ 'ਚੋਂ ਜਿਹੜੇ ਦੋ ਮੁਕੱਦਮੇ ਅਸੀਂ ਹੈਗੇ ਆ, ਇਹ ਸਿਟੀ ਫਰੀਦਕੋਟ ਥਾਣੇ 'ਚ ਦਰਜ ਕੀਤੇ ਹੈ। ਉਹਦੇ 'ਚ ਇੱਕ ਮੁਕੱਦਮੇ 'ਚ ਇੱਕ ਸੌ ਦਸ ਗ੍ਰਾਮ ਹੈਰੋਇਨ, ਦੋ ਦੋਸ਼ੀ ਨੇ ਜੀ, ਅਤੇ ਦੂਸਰੇ ਮੁਕੱਦਮੇ 'ਚ ਸੱਠ ਗ੍ਰਾਮ ਹੈਰੋਇਨ ਅਤੇ ਦੋ ਦੋਸ਼ੀ, ਇੱਕ ਮੋਟਰਸਾਈਕਲ ਹੈ। ਇੱਦਾਂ ਹੀ ਜੈਤੋ ਵਾਲਿਆਂ ਨੇ ਵੀ ਕਾਰਵਾਈ ਕੀਤੀ ਹੈ ਅਤੇ ਉੱਥੇ ਵੀ ਆਪਾਂ ਨੂੰ ਦੋ ਦੋਸ਼ੀ ਹੈ, ਜਿਨ੍ਹਾਂ ਕੋਲ ਡੇਢ ਸੌ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ। ਇਹ ਜਿਹੜੇ ਬੰਦੇ ਜੈਤੋ ਵਾਲਿਆਂ ਨੇ ਫੜੇ ਨੇ, ਇਹ ਜੀਰੇ ਦੇ ਰਹਿਣ ਵਾਲੇ ਹੈਗੇ ਸੀ ਅਤੇ ਇੱਥੇ ਆ ਕੇ ਨਸ਼ਾ ਵੇਚਦੇ ਸੀ।
ਸਰ, ਜਿਸ ਤਰ੍ਹਾਂ ਅ, ਜੀਰੇ ਦੀ ਗੱਲ ਕੀਤੀ ਜਾਵੇ, ਇੰਟਰ ਡਿਸਟ੍ਰਿਕਟ ਇਹਨਾਂ ਚੱਲਦਾ ਸੀਗਾ, ਪਹਿਲੇ ਵੀ ਇਸ ਇਸ ਤਰੀਕੇ ਦੀ ਕਾਰਵਾਈਆਂ 'ਚ ਪਾਏ ਗਏ ਨੇ?
ਹਾਂਜੀ, ਪਹਿਲਾਂ ਵੀ ਆਪਣੇ ਕਾਫੀ ਪਰਚੇ ਦਰਜ ਹੈਗੇ, ਜਿਸ 'ਚ ਕਿ ਦੂਸਰੇ ਜ਼ਿਲ੍ਹਿਆਂ ਦੇ ਬੰਦੇ ਆ ਕੇ ਇੱਥੇ ਅਸੀਂ ਫੜੇ ਹੈਗੇ ਨੇ, ਐਨ ਡੀ ਪੀ ਐਸ ਕੇਸਾਂ 'ਚ ਹੈਗੇ ਆ। ਜਿਉਂ ਜਿਹੜੇ ਵੀ ਸਾਨੂੰ ਸਾਹਮਣੇ ਆਉਂਦੇ, ਉਹਨਾਂ 'ਤੇ ਫਿਰ ਅਸੀਂ ਕਾਰਵਾਈ ਕਰਦੇ ਹਾਂ।
ਅ, ਸਰ, ਅ, ਨਸ਼ਾ ਤਸਕਰਾਂ ਨੂੰ ਫੜਾਉਣ ਦੇ ਲਈ ਲੋਕ ਕਿਵੇਂ ਪੁਲਿਸ ਦਾ ਸਹਿਯੋਗ ਕਰ ਸਕਦੇ ਹੈ, ਜਿਸ ਦੇ ਨਾਲ ਜਿਹੜੀ ਕਾਰਵਾਈ ਹੋਰ ਤੇਜ਼ੀ ਨਾਲ ਹੋ ਸਕੇ?
ਇਹਦੇ ਜੀ ਸਾਡੀ ਲੋਕਾਂ ਨੂੰ ਇਹੀ ਅਪੀਲ ਹੈਗੀ ਹੈ ਕਿ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਕੋਲ ਕੋਈ ਪੁਖਤਾ ਜਾਣਕਾਰੀ ਹੈਗੀ ਹੈ ਅਤੇ ਉਹ ਦੇਣਾ ਚਾਹੁੰਦੇ, ਸ਼ੇਅਰ ਕਰਨਾ ਚਾਹੁੰਦੇ ਹੈ, ਅਤੇ ਅਸੀਂ ਅਲੱਗ-ਅਲੱਗ ਹੈਲਪਲਾਈਨਾਂ ਬਣਾਈਆਂ। ਪਿੱਛੇ ਸਾਡੇ ਐਸ ਐਸ ਪੀ ਸਰ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈਗਾ, ਅਤੇ ਤੁਸੀਂ ਉਹ ਸਾਨੂੰ ਜਾਣਕਾਰੀ ਦਿਓ, ਤੁਹਾਡੀ ਜਿਹੜੀ ਆਇਡੈਂਟੀਟੀ ਅਸੀਂ ਉਹ ਗੁਪਤ ਰੱਖਦੇ ਹੈਗੇ ਆ, ਅਤੇ ਫਿਰ ਅਸੀਂ ਉਹ 'ਤੇ ਵਰਕ ਕਰਕੇ ਅਤੇ ਅਗਾਂਹ ਜਿਹੜੀ ਵੀ ਉਸ ਚੀਜ਼ ਨੂੰ ਡਿਵੈਲਪ ਕਰਕੇ ਅਤੇ ਫਿਰ ਕਾਰਵਾਈ ਕਰਦੇ ਹਾਂ।
ਠੀਕ ਹੈ, thank you very much. ਤੁਹਾਡੀ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਅ, ਤਾਂ ਗੱਲ ਕੀਤੀ ਜਾਵੇ ਤਾਂ ਛੇ ਨਸ਼ਾ ਤਸਕਰ ਜਿਹੜੇ ਨੇ ਪੁਲਿਸ ਨੇ ਕਾਬੂ ਕੀਤੇ ਨੇ। ਵੱਡੀ ਪ੍ਰਾਪਤੀ ਜਿਹੜੀ ਕਿ ਪੁਲਿਸ ਦੀ ਇਸ ਵਕਤ ਸਾਹਮਣੇ ਆਈ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।